ਲਓ ਜੀ, ਹੁਣ ਬਾਜ਼ਾਰਾਂ ਦੇ ਵਿੱਚ, ਸੜਕਾਂ ਤੇ, ਰੇਲਵੇ ਸਟੇਸ਼ਨਾਂ ਦੇ ਉੱਤੇ ਖੜ ਕੇ ਜਿਹੜੀਆਂ ਜਨਾਨੀਆਂ ਦੇ ਵੱਲੋਂ ਜਾਂ ਫਿਰ ਬੰਦਿਆਂ ਦੇ ਵੱਲੋਂ ਬੱਚਿਆਂ ਤੋਂ ਜ਼ਬਰਦਸਤੀ ਭੀਖ ਮੰਗਾਈ ਜਾ ਰਹੀ ਹੈ, ਤੇ ਇਸ ਮਾਮਲੇ ਦੇ ਵਿੱਚ ਹੁਣ ਵੱਡਾ ਐਕਸ਼ਨ ਹੋਵੇਗਾ। ਇਹਨਾਂ ਭਿਖਾਰੀਆਂ ਦੀ ਗੋਦ ਦੇ ਵਿੱਚ ਸਾਰੇ ਬੱਚਿਆਂ ਦੇ ਡੀਐਨਏ ਟੈਸਟ ਕਰਵਾਏ ਜਾਣਗੇ। ਆਓ ਸੁਣਦੇ ਹਾਂ ਕਿ ਇਸ ਨੂੰ ਲੈ ਕੇ ਹੋਰ ਕੀ ਕੁਝ ਕਿਹਾ ਗੁੰਜੀਤ ਰੁਚੀ ਬਾਵਾ ਦੇ ਵੱਲੋਂ।
ਅ, ਜਿਹੜਾ ਡੀਐਨਏ ਵਾਲਾ ਪ੍ਰੋਜੈਕਟ ਹੈ, ਉਹ ਹੈਗਾ ਹੈ ਪ੍ਰੋਜੈਕਟ ਸਮਾਈਲ। ਜਿਹੜਾ ਬੈਗਰਸ ਦੇ ਉੱਪਰ ਐਫ ਆਈ ਆਰ ਕਰਨ ਵਾਲਾ ਉਹ ਪ੍ਰੋਜੈਕਟ, ਬੈਗਰਸ ਦੇ ਉੱਪਰ ਜਿਹੜਾ ਪ੍ਰੋਜੈਕਟ ਹੈ, ਉਹ ਜੀਵਨ ਜੋਤ ਪ੍ਰੋਜੈਕਟ ਹੈ ਤੇ ਅ, ਦੋਨੋਂ ਵੱਖ-ਵੱਖ ਪ੍ਰੋਜੈਕਟਸ ਨੇ। ਡੀਐਨਏ ਦੀ ਅ, ਇਸ ਕਰਕੇ ਅ, ਜ਼ਰੂਰਤ ਹੁੰਦੀ ਹੈ ਕਿ ਅਕਸਰ ਅਸੀਂ ਦੇਖਦੇ ਹਾਂ ਕਿ ਸਾਨੂੰ ਇੰਟਰਸੈਕਸ਼ਨਸ ਦੇ ਉੱਪਰ ਜਾਂ ਮਾਲਸ ਦੇ ਬਾਹਰ ਦੇਖਦੇ ਹਾਂ ਜਾਂ ਕਿਸੇ ਸ਼ਾਪਸ ਦੇ ਬਾਹਰ ਦੇਖਦੇ ਹਾਂ ਕਿ ਕਿਸੇ ਨਾ ਕਿਸੇ ਐਡਲਟ ਨੇ ਛੋਟੇ ਬੱਚੇ ਨੂੰ ਫੜਿਆ ਹੁੰਦਾ ਹੈ ਜਾਂ ਕਿਸੇ ਛੋਟੇ ਬੱਚੇ ਨੇ ਹੀ ਆਪਣੇ ਸਿਬਲਿੰਗ ਨੇ ਜਾਂ ਆਪਣੇ ਛੋਟੇ ਬੱਚੇ ਨੂੰ ਅੱਗੇ ਫੜਿਆ ਹੁੰਦਾ ਹੈ, ਤੇ ਉਸ ਦੇ ਨਾਲ ਸਾਨੂੰ ਇੱਕ ਅ, ਸਾਡੇ ਵਿੱਚ ਕੁਐਰੀ ਹੁੰਦੀ ਹੈ ਕਿ ਪਤਾ ਨਹੀਂ ਹੈ ਬੱਚਾ ਇਹਨਾਂ ਦਾ ਹੈਗਾ ਹੈ ਜਾਂ ਨਹੀਂ ਹੈ। ਤੇ ਇਸ ਨੂੰ ਦੇਖਦੇ ਹੋਏ ਕਮਿਸ਼ਨ ਨੇ, ਪੰਜਾਬ ਕਮਿਸ਼ਨ ਨੇ ਵੀ ਇਸ ਦੇ ਉੱਪਰ ਕੰਮ ਕੀਤਾ। ਸੈਂਟਰਲ ਸਕੀਮਸ ਆਲਰੇਡੀ ਇਹਦੇ ਉੱਪਰ ਚੱਲ ਰਹੀ ਸੀ ਤੇ ਪ੍ਰੋਜੈਕਟ ਸਮਾਈਲ ਹੈ, ਉਹ ਸੈਂਟਰਲ ਸਕੀਮ ਹੈ ਜਿਹੜੀ ਕਿ ਹਰ ਸਟੇਟਸ ਨੇ ਅਡਾਪਟ ਕਰਨੀ ਹੀ ਹੈ। ਪੰਜਾਬ ਸਰਕਾਰ ਨੇ ਇਹਨੂੰ ਸੈਂਸਿਟਿਵਲੀ ਲਿੱਤਾ ਹੈ ਕਿਉਂਕਿ ਅ, ਤੁਸੀਂ ਇਹ ਵੀ ਨੋਟ ਕੀਤਾ ਹੋਏਗਾ ਕਿ ਪੰਜਾਬ ਦੇ ਆਪਣੇ ਬੱਚੇ ਅ, ਭੀਖ ਨਹੀਂ ਮੰਗਦੇ। ਬਹੁਤ ਹੀ ਰੇਅਰ ਕੇਸ ਹੋਏਗਾ ਕਿ ਬਜ਼ੁਰਗ ਕੋਈ ਮਾਤਾ ਬੈਠੀ ਹੋਏਗੀ ਜਿਹਦੇ ਆਸ-ਪਾਸ ਕੋਈ ਲਾਈਵਲੀਹੁੱਡ ਦਾ ਕੋਈ ਜ਼ਰੀਆ ਨਹੀਂ ਹੋਏਗਾ, ਉਹ ਅ, ਮੰਗ ਸਕਦੀ ਹੈ, ਬਟ punjab ਦੇ ਬੱਚਿਆਂ ਨੂੰ ਨਹੀਂ ਅਸੀਂ ਦੇਖਦੇ ਹੁੰਦੇ ਕਿ ਅਸੀਂ ਰੋਡਸ ਦੇ ਉੱਪਰ ਅ, ਦੇਖਿਆ ਜਾਏ। These are all migrants. ਹੁਣ ਸਟੇਟਸ ਦਾ ਮਾਈਗ੍ਰੈਂਟਸ ਦੇ ਨਾਲ ਇਹ ਵੀ ਰਹਿੰਦਾ ਹੈ ਕਿ ਸਟੇਟਸ ਨੂੰ ਅਸੀਂ ਮਨਾ ਨਹੀਂ ਕਰ ਸਕਦੇ ਕਿ ਮਾਈਗ੍ਰੈਂਟਸ ਇੱਥੇ ਆ ਕੇ ਰਹਿਣ, ਬਟ ਸਾਡੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਅਸੀਂ ਚਾਈਲਡ ਰਾਈਟਸ ਅਗਰ ਵਾਇਲੇਟ ਹੁੰਦੇ ਦੇਖਦੇ ਹਾਂ, ਉਹਨਾਂ ਦੀ ਪ੍ਰੋਟੈਕਸ਼ਨ ਦੇ ਅਗਰ ਦੇਖਦੇ ਹਾਂ ਕਿ ਉਹਨਾਂ ਦੀ ਪ੍ਰੋਟੈਕਸ਼ਨ ਸਾਡੀ ਖਤਰੇ ਦੇ ਵਿੱਚ ਹੈ ਜਾਂ ਕੋਈ ਸਿਕਿਉਰਿਟੀ ਸਾਡਾ ਅ, ਜਿਹੜਾ ਲੈਪਸ ਹੋ ਜਾਂਦੀ ਹੈ, ਬੱਚੇ ਜਿਹੜੇ ਬੈਗਰਸ ਹੁੰਦੇ ਕਿਉਂਕਿ ਉਹ ਰੋਡ ਸਾਈਡਸ ਦੇ ਉੱਪਰ ਬੈਠੇ ਹੁੰਦੇ ਆ, ਤੇ ਸਾਡੇ ਇੱਕ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਇਸ ਪ੍ਰੋਜੈਕਟ ਨੂੰ ਅ, ਵੱਡੇ ਤੌਰ ਤੇ ਇਹਨੂੰ ਲਾਂਚ ਕੀਤਾ ਜਾਵੇ ਤੇ ਲੋਕਾਂ ਨੂੰ ਹੋਰ ਅਵੇਅਰ ਕੀਤਾ ਜਾਏ ਇਸ ਪ੍ਰੋਜੈਕਟ ਦੇ ਅੰਦਰ ਤਹਿਤ, ਤਾਂ ਕਿ ਉਸ ਬੱਚਿਆਂ ਦੀ ਰੀਹੈਬਿਲਿਟੇਸ਼ਨ ਹੋ ਸਕੇ। ਜਿਹੜੇ ਬੱਚੇ ਅਗਰ ਬਾਇਓਲੋਜੀਕਲ ਪੇਰੈਂਟਸ ਦੇ ਨਾਲ ਭੀਖ ਮੰਗ ਰਹੇ ਨੇ, ਮੰਗ ਮੰਗ ਰਹੇ ਹਨ, ਤੇ ਉਹਨਾਂ ਨੂੰ ਰੀਹੈਬਿਲਿਟੇਟ ਕਰਾ ਕੇ, ਉਹਨਾਂ ਦੀ ਕਾਉਂਸਲਿੰਗ ਕਰਾ ਕੇ ਉਹਨਾਂ ਨੂੰ ਇੱਕ ਲਾਈਵਲੀਹੁੱਡ ਔਰ ਐਂਟਰਪ੍ਰਾਈਜ਼ ਦੇ ਅੰਡਰ ਲਿੱਤਾ ਜਾਏ, ਤੇ ਜਿਹੜੇ ਬੱਚੇ ਬਾਇਓਲੋਜੀਕਲ ਨਹੀਂ ਹੈਗੇ, ਉਹ ਮਿਸਿੰਗ ਹੈ, ਤੇ ਉਹਨਾਂ ਦਾ ਟਰੈਕ ਕੀਤਾ ਜਾਏ, ਪਲੱਸ ਤੇ ਉਹ ਬੱਚਿਆਂ ਨੂੰ ਇੱਕ ਫੈਮਿਲੀ ਦੇ ਵਿੱਚ ਪਲੇਸ ਕਰਾਇਆ ਜਾਏ after adoption through official sites.
ਖੈਰ ਦੱਸ ਦਈਏ ਕਿ ਜਿਨ੍ਹਾਂ ਦੇ ਵੱਲੋਂ ਬੱਚੇ ਨੂੰ ਮਜਬੂਰ ਕਰਕੇ ਭੀਖ ਮੰਗਵਾਈ ਜਾਂਦੀ ਆ, ਉਹਨਾਂ ਦੇ ਖਿਲਾਫ ਮਾਮਲਾ ਵੀ ਦਰਜ ਹੋਵੇਗਾ। ਤਾਂ ਬਾਲ ਆਯੋਗ ਪੰਜਾਬ ਦੇ ਵੱਲੋਂ ਇਸ ਦੀ ਜਾਣਕਾਰੀ ਸਾਂਝੀ ਕੀਤੀ ਗਈ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।